ਇੱਥੇ ਕਲੇਜੇ ਨੂੰ ਪੀੜ ਪਈ ਏ ਤੇ ਕਲੇਜਾ ਜਿਵੇਂ ਮੂੰਹ ਨੂੰ ਆਉਣ ਡਿਆ। ਇੰਜ ਹੀ ਖੱਟੇ ਡਕਾਰ ਤੇ ਗੈਸ ਤੇ ਹੋਰੇ ਸਿਰ ਨੂੰ ਮੇਰੇ ਕਾਊ ਮਾਊ ਕਾਊ ਮਾਊ ਕੀੜੀਆਂ ਟੁਰਨ, ਹੋਰੇ ਬਲੱਡ ਹਾਈ ਹੋ ਗਿਆ। ਬੜੀ ਔਖੀ ਰਾਤ ਕੱਢੀ ਹੈ। ਖਾਣ ਦਾ ਤੇ ਕੁਛ ਵੀ ਨਹੀਂ, ਬਸ ਬੱਕਰੇ ਦੇ ਪਾਵੇ ਪੱਕੇ ਸਨ ਤੇ ਉਹ ਦੋ ਡੋਂਗੇ ਸ਼ੋਰਾ ਪੀ ਲਿਆ। ਮੈਂ ਕਿਹਾ ਵਾਵਾ ਗਿੱਟਿਆਂ ਗੋਡਿਆਂ ਨੂੰ ਆਰਾਮ ਰਹੇਗਾ, ਤੇ ਦਰਦ ਜੋ ਹੁੰਦੀ ਹੈ ਗੋਡਿਆਂ ਨੂੰ, ਤੇ ਮੈਂ ਕਿਹਾ ਸਕੂਨ ਰਹੇਗਾ। ਤਿੰਨ ਰੋਟੀਆਂ ਨਾਲ ਖਾ ਲਈਆਂ ਤੇ ਬਾਅਦ ਚ ਨਾ ਸੇਵੀਆਂ ਦੁੱਧ ਵਾਲੀਆਂ ਪੱਕੀਆਂ ਸਨ, ਉਹਨਾਂ ਦਾ ਕੋਲਾ ਬਸ ਪੀਤਾ, ਹੋਰ ਤੇ ਕੁਛ ਵੀ ਨਹੀਂ। ਉਹ ਜਦੋਂ ਤਬੀਅਤ ਖਰਾਬ ਹੋਈ ਹੈ ਨਾ, ਅੱਗ ਲੱਗੇ ਤੇ ਕੀ ਕੁਛ ਹੋਵੇ, ਤੇ ਫਿਰ ਠੰਡਾ ਵੱਡਾ ਮੱਗ ਮੈਂ ਨਾ ਦੁੱਧ ਦਾ ਛੇਤੀ ਛੇਤੀ ਅੰਦਰ ਸੁੱਟਿਆ। ਮੈਂ ਕਿਹਾ ਸਕੂਨ ਮਿਲੇ, ਪਰ ਕੋਈ ਸਕੂਨ ਨਾ ਡਾਕਟਰ ਸਾਹਿਬ। ਫਿਰ ਸੌਂ ਗਈ ਆ। ਸਵੇਰੇ ਉੱਠੀ ਆਂ ਤੇ ਤਬੀਅਤ ਜ਼ਰਾ ਉੱਨੀ ਵੀਹ ਸਹੀ, ਤੇ ਮੈਂ ਕਿਹਾ ਭੋਰਾ ਕੁ ਨਾਸ਼ਤਾ ਕਰ ਲਾਂ। ਜਿਉਂ ਨਾਸ਼ਤਾ ਕਰਦੀ ਗਈ ਆਂ, ਕਰਦੀ ਗਈ ਆਂ ਤੇ ਹੋਰ ਵੀ ਤਬੀਅਤ। ਨਾਸ਼ਤਾ ਕੀ ਸੀ ਡਾਕਟਰ ਸਾਹਿਬ, ਦੋ ਪਰੌਂਠੇ ਸਜੇ, ਡੋਂਗਾ ਸਾਲਣ ਦਾ ਸੀ ਤੇ ਨਾਲ ਡੋਂਗਾ ਦਹੀਂ ਦਾ ਸੀ। ਉਸ ਤੋਂ ਬਾਅਦ ਚਾਹ ਦਾ ਕੱਪ ਪੀ ਲਿਆ। ਅੱਠ ਵਜੇ ਦਾ ਨਾਸ਼ਤਾ ਕੀਤਾ, ਗਿਆਰਾਂ ਵੱਜ ਗਏ, ਉਸ ਤੋਂ ਬਾਅਦ ਕੋਈ ਚੀਜ਼ ਮੂੰਹ 'ਚ ਨਹੀਂ ਪਾਈ। ਵੇਖ ਲਓ ਤੁਸੀਂ, ਮੈਂ ਕਿਹਾ ਭੁੱਖੀ ਉਦੋਂ ਦੀ, ਮੈਂ ਕਿਹਾ ਫਿਰ ਨਾ ਤਬੀਅਤ। ਹੁਣ ਦਿਲ ਕਾਊ ਮਾਊ ਕਾਊ ਮਾਊ ਕਰਦਾ ਤੇ ਇੰਜ ਜਿਵੇਂ ਤਰੇਲੀਆਂ ਠੰਡੀਆਂ। ਹਾਏ ਡਾਕਟਰ ਸਾਹਿਬ, ਕੋਈ ਟੀਕਾ, ਕੋਈ ਡ੍ਰਿਪ, ਕੋਈ ਗੋਲੀ ਦਿਓ, ਕੋਈ ਸਕੂਨ ਮਿਲੇ। ਨਾ ਤੇ ਕੋਈ ਇੰਨੀ ਮੇਰੀ ਖੁਰਾਕ ਹੈ ਨਾ ਕੁਛ।